ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇਸ ਚੈਨਲ Doomna Khabri ਤੇ। ਉਮੀਦ ਕਰਦਾ ਹਾਂ ਕਿ ਤੁਸੀਂ ਸਭ ਚੰਗੇ ਅਤੇ ਤੰਦਰੁਸਤ ਹੋਵੋਗੇ। ਵੀਡੀਓ ਦੇਖਣ ਤੋਂ ਪਹਿਲਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਸੀਂ ਇਹ ਵੀਡੀਓ ਕਿਸ ਪਿੰਡ ਜਾਂ ਸ਼ਹਿਰ ਤੋਂ ਦੇਖ ਰਹੇ ਹੋ। ਤਾਂ ਚਲੋ ਗੱਲ ਕਰਦੇ ਹਾਂ ਅੱਜ ਦੀਆਂ ਖਾਸ ਅਤੇ ਮੁੱਖ ਖਬਰਾਂ ਬਾਰੇ।
ਮੁੱਖ ਮੰਤਰੀ bhagwant mann ਨੇ ਰਾਜਪੁਰਾ ਵਿੱਚ ਨੀਦਰਲੈਂਡ ਦੀ ਕੰਪਨੀ ਡੀ ਹਿਊਜ਼ ਦੀ ਨਵੀਂ ਪਸ਼ੂ ਫੀਡ ਫੈਕਟਰੀ ਦਾ ਉਦਘਾਟਨ ਕੀਤਾ। 150 ਕਰੋੜ ਦੇ ਨਿਵੇਸ਼ ਵਾਲਾ ਇਹ ਪਲਾਂਟ ਦੇਸ਼ ਦਾ ਸਭ ਤੋਂ ਵੱਡਾ ਹੈ ਅਤੇ ਨੌਜਵਾਨਾਂ ਲਈ ਰੁਜ਼ਗਾਰ ਪੈਦਾ ਕਰੇਗਾ। ਬੀਜੇਪੀ ਨੇ ਪੰਜਾਬ ਵਿੱਚ ਹੜ੍ਹ ਰਾਹਤ ਲਈ ਐਸਡੀਆਰਐਫ ਫੰਡਾਂ ਦੇ ਗਲਤ ਉਪਯੋਗ ਉੱਤੇ ਸੀਬੀਆਈ ਜਾਂਚ ਦੀ ਮੰਗ ਕੀਤੀ ਹੈ। ਆਮ ਆਦਮੀ ਸਰਕਾਰ ਦੀ ਹੜ੍ਹ ਪ੍ਰਬੰਧਨ ਨੂੰ ਨਿਸ਼ਾਨਾ ਬਣਾਉਂਦੇ ਹੋਏ ਉਹਨਾਂ ਨੇ ਹਾਈ ਕੋਰਟ ਜਾਂਚ ਅਤੇ ਪੀੜਤ ਪਰਿਵਾਰਾਂ ਨੂੰ ਨੌਕਰੀਆਂ ਦੀ ਵੀ ਮੰਗ ਕੀਤੀ। ਕੇਂਦਰ ਵੱਲੋਂ 1600 ਕਰੋੜ ਦੇ ਐਲਾਨ ਵਿੱਚੋਂ 800 ਕਰੋੜ ਜਾਰੀ ਹੋਏ, ਪਰ ਪੂਰੀ ਭਰਪਾਈ ਨਹੀਂ ਹੋ ਰਹੀ। ਐਨਐਚਆਰਸੀ ਨੇ ਮੰਡਿਆਲਾ ਪਿੰਡ ਵਿੱਚ ਐਲਪੀਜੀ ਟੈਂਕਰ ਧਮਾਕੇ ਤੇ ਕਾਰਵਾਈ ਸ਼ੁਰੂ ਕੀਤੀ ਹੈ। ਪੰਜਾਬ ਅਧਿਕਾਰੀਆਂ ਤੇ ਪੀਈਐਸਓ ਨੂੰ ਨੋਟਿਸ ਜਾਰੀ ਕੀਤੇ ਗਏ ਅਤੇ 2 ਹਫ਼ਤਿਆਂ ਵਿੱਚ ਰਿਪੋਰਟ ਮੰਗੀ ਗਈ। ਪੀੜਤਾਂ ਦੀ ਮੁੜ ਨਿਰਮਾਣ ਅਤੇ ਜਾਂਚ ਦੀ ਪੂਰੀ ਸਥਿਤੀ ਜਾਣਨ ਲਈ ਇਹ ਕਦਮ ਚੁੱਕਿਆ ਗਿਆ ਹੈ। ਮੁੱਖ ਮੰਤਰੀ bhagwant mann ਨੇ ਗੁਰੂਗ੍ਰਾਮ ਵਿੱਚ ਰੋਡ ਸ਼ੋਅ ਕੀਤਾ ਤੇ ਨਿਵੇਸ਼ਕਾਂ ਨੂੰ ਪੰਜਾਬ ਵਿੱਚ ਨਿਵੇਸ਼ ਲਈ ਉਤਸ਼ਾਹਿਤ ਕੀਤਾ। ਉਹਨਾਂ ਨੇ ਸਾਫ਼ ਸੱਤਾ, ਬੁਨਿਆਦੀ ਢਾਂਚਾ ਅਤੇ ਇਨਵੈਸਟ ਪੰਜਾਬ ਰਾਹੀਂ ਸਹਾਇਤਾ ਦਾ ਵਾਅਦਾ ਕੀਤਾ। ਇਹ ਪਹਿਲ ਨਾਲ ਪੰਜਾਬ ਉਦਯੋਗਿਕ ਹੱਬ ਬਣਨ ਵੱਲ ਵਧ ਰਿਹਾ ਹੈ ਅਤੇ ਨੌਕਰੀਆਂ ਵਧਣਗੀਆਂ। ਪੰਜਾਬ ਪੁਲਿਸ ਨੇ ਫਿਰੌਤੀ ਵਿਰੋਧੀ ਹੈਲਪਲਾਈਨ 1800 330 1100 ਲਾਂਚ ਕੀਤੀ ਹੈ। ਧਮਕੀ ਜਾਂ ਫਿਰੌਤੀ ਮੰਗਣ ਵਾਲਿਆਂ ਨੂੰ ਰਿਪੋਰਟ ਕਰਨ ਅਤੇ ਗੁਪਤ ਜਾਣਕਾਰੀ ਦੇਣ ਦੀ ਅਪੀਲ ਕੀਤੀ ਗਈ। ਮਾਨ ਸਰਕਾਰ ਗੁਨਾਹਗਾਰਾਂ ਵਿਰੁੱਧ ਸਖਤ ਕਾਰਵਾਈ ਕਰੇਗੀ ਤਾਂ ਜੋ ਲੋਕ ਸੁਰੱਖਿਅਤ ਰਹਿਣ। ਰਵਨੀਤ ਸਿੰਘ ਬਿੱਟੂ ਨੇ ਆਪ ਸਰਕਾਰ ਉੱਤੇ ਪੀਐਮ ਨੂੰ ਅਪਮਾਨ ਅਤੇ ਹੜ੍ਹ ਰਾਹਤ ਮੰਗਣ ਵਿੱਚ ਢਾਬੇਬਾਜ਼ੀ ਦਾ ਆਰੋਪ ਲਗਾਇਆ। ਉਹਨਾਂ ਨੇ ਹਾਈ ਕੋਰਟ ਜਾਂਚ ਅਤੇ ਪੀੜਤਾਂ ਨੂੰ ਨੌਕਰੀਆਂ ਦੀ ਵੀ ਮੰਗ ਕੀਤੀ। ਇਹ ਰਾਜਨੀਤਿਕ ਤਣਾਅ ਨੂੰ ਵਧਾ ਰਿਹਾ ਹੈ ਤੇ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਵਿਵਾਦ ਪੈਦਾ ਕਰ ਰਿਹਾ ਹੈ। ਪੰਜਾਬ ਵਿੱਚ ਨਵੀਂ ਉਦਯੋਗਿਕ ਨੀਤੀ ਲਈ 24 ਸੈਕਟੋਰਲ ਕਮੇਟੀਆਂ ਦੀਆਂ ਰਿਪੋਰਟਾਂ ਲਈਆਂ ਜਾਣਗੀਆਂ। ਹਰ ਸੈਕਟਰ ਨੂੰ ਖਾਸ ਧਿਆਨ ਵਿੱਚ ਰੱਖ ਕੇ ਨੀਤੀ ਬਣਾਈ ਜਾਵੇਗੀ ਅਤੇ ਨਿਵੇਸ਼ ਵਧਾਉਣਾ ਯਕੀਨੀ ਬਣਾਇਆ ਜਾਵੇਗਾ। ਇਹ ਪਹਿਲ ਨਾਲ ਰੋਜ਼ਗਾਰ ਵਧੇਗਾ ਤੇ ਅਰਥਵਿਵਸਥਾ ਮਜ਼ਬੂਤ ਹੋਵੇਗੀ। ਲਾਲਚੰਦ ਕਟਾਰੂਚੱਕ ਨੇ ਗੁਰਦਾਸਪੁਰ ਵਿੱਚ ਧਾਰੀਵਾਲ ਅਨਾਜ ਮੰਡੀ ਦਾ ਦੌਰਾ ਕੀਤਾ। ਝੋਨੇ ਦੀ ਖਰੀਦ ਲਈ ਪੁਖਤੇ ਪ੍ਰਬੰਧ ਹਨ ਅਤੇ ਫਸਲ ਦਾ ਇੱਕ ਇੱਕ ਦਾਣਾ ਖਰੀਦਿਆ ਜਾਵੇਗਾ। ਕਿਸਾਨਾਂ ਨੂੰ ਭਰਪੂਰ ਖਰੀਦ ਅਤੇ ਨਿਰਯਾਤ ਦੀ ਗਾਰੰਟੀ ਦਿੱਤੀ ਗਈ ਹੈ। ਅਕਾਲੀ ਆਗੂ ਅਨੀਲ ਜੋਸ਼ੀ ਨੇ ਕਾਂਗਰਸ ਜੁਆਇਨ ਕਰ ਲਈ। ਚੰਡੀਗੜ੍ਹ ਵਿੱਚ ਭੂਪੇਸ਼ ਬਘੇਲ ਨੇ ਉਹਨਾਂ ਦਾ ਸਵਾਗਤ ਕੀਤਾ ਤੇ ਪਾਰਟੀ ਵਿੱਚ ਸ਼ਾਮਲ ਹੋਣ ਉੱਤੇ ਧੰਨਵਾਦ ਕੀਤਾ। ਇਹ ਰਾਜਨੀਤਿਕ ਬਦਲਾਅ ਵਿਰੋਧੀ ਧਿਰ ਨੂੰ ਮਜ਼ਬੂਤ ਕਰੇਗਾ ਤੇ ਚੋਣਾਂ ਵਿੱਚ ਅਸਰ ਪਾਵੇਗਾ। ਪੰਜਾਬ ਵਿੱਚ 3400 ਕਾਂਸਟੇਬਲਾਂ ਦੀ ਭਰਤੀ ਅਤੇ 1600 ਪੁਲਿਸ ਮੁਲਾਜ਼ਮਾਂ ਨੂੰ ਪ੍ਰਮੋਸ਼ਨ ਦਾ ਐਲਾਨ ਹੋਇਆ। ਡੀਜੀਪੀ ਗੌਰਵ ਯਾਦਵ ਨੇ ਇਹ ਖਬਰ ਦਿੱਤੀ ਅਤੇ ਭਰਤੀ ਪ੍ਰਕਿਰਿਆ ਜਲਦ ਸ਼ੁਰੂ ਹੋਵੇਗੀ। ਇਹ ਪੁਲਿਸ ਵਿਭਾਗ ਨੂੰ ਮਜ਼ਬੂਤ ਕਰੇਗਾ ਤੇ ਨੌਜਵਾਨਾਂ ਨੂੰ ਰੋਜ਼ਗਾਰ ਮਿਲੇਗਾ। ਪੰਜਾਬ ਵਿੱਚ ਰਾਵਣ ਪੂਜਾ ਦੀ ਵਿਲੱਖਣ ਪਰੰਪਰਾ ਹੈ, ਜਿੱਥੇ ਇੱਕ ਔਰਤ 18 ਸਾਲਾਂ ਤੋਂ ਰਾਵਣ ਨੂੰ ਰੱਖੜੀ ਬੰਨ੍ਹਦੀ ਹੈ। ਰਾਵਣ ਉਸ ਨੂੰ ਸੁਪਨੇ ਵਿੱਚ ਆਉਂਦਾ ਹੈ ਤੇ ਦੁਸਹਿਰੇ ਉੱਤੇ ਇਹ ਰੀਤ ਨਿਭਾਈ ਜਾਂਦੀ ਹੈ। ਇਹ ਪਰੰਪਰਾ ਮੋਗਾ ਜ਼ਿਲ੍ਹੇ ਵਿੱਚ ਪੈਲ ਪਿੰਡ ਵਿੱਚ ਹੁੰਦੀ ਹੈ ਤੇ ਲੋਕਾਂ ਨੂੰ ਹੈਰਾਨ ਕਰਦੀ ਹੈ। ਪੰਜਾਬ ਵਿੱਚ ਅਕਤੂਬਰ 2025 ਵਿੱਚ ਸਕੂਲ ਛੁੱਟੀਆਂ ਦੀ ਪੂਰੀ ਲਿਸਟ ਜਾਰੀ ਹੋਈ ਹੈ। ਗਾਂਧੀ ਜਯੰਤੀ ਅਤੇ ਦੁਸਹਿਰਾ 2 ਅਕਤੂਬਰ ਨੂੰ, ਵਾਲਮੀਕੀ ਜਯੰਤੀ 7 ਅਕਤੂਬਰ ਨੂੰ ਅਤੇ ਦੀਵਾਲੀ ਵੀ ਅਕਤੂਬਰ ਨੂੰ ਛੁੱਟੀ ਹੋਵੇਗੀ। ਪੰਜਾਬ ਵਿੱਚ ਡੇਂਗੂ ਦੇ ਕੇਸ ਵਧ ਰਹੇ ਹਨ ਅਤੇ ਅਧਿਕਾਰੀਆਂ ਨੇ ਚੇਤਾਵਨੀ ਜਾਰੀ ਕੀਤੀ ਹੈ। ਬਿਮਾਰੀ ਤੋਂ ਬਚਾਅ ਲਈ ਸਾਫ਼ ਸਫਾਈ ਅਤੇ ਖਾਸ ਸਾਵਧਾਨੀਆਂ ਦੀ ਸਲਾਹ ਦਿੱਤੀ ਗਈ। ਲੋਕਾਂ ਨੂੰ ਲਾਈ ਲੈਣ ਵਾਲੇ ਪਾਣੀ ਅਤੇ ਬੱਗ ਬੋਰਨ ਬਿਮਾਰੀਆਂ ਤੋਂ ਬਚਣ ਲਈ ਅਲਰਟ ਰਹਿਣ ਨੂੰ ਕਿਹਾ ਗਿਆ।
ਪੰਜਾਬ ਨੈਸ਼ਨਲ ਬੈਂਕ ਨੇ ਲਾਕਰ ਅਤੇ ਸੇਵਾ ਚਾਰਜ ਵਧਾ ਦਿੱਤੇ ਹਨ, ਜੋ 1 ਅਕਤੂਬਰ ਤੋਂ ਲਾਗੂ ਹੋਣਗੇ। HDFC bank ਨੇ ਇੰਪੀਰੀਆ ਕਸਟਮਰਾਂ ਲਈ ਨਵੇਂ ਨਿਯਮ ਲਾਗੂ ਕੀਤੇ ਹਨ ਅਤੇ ਟੋਟਲ ਰਿਲੇਸ਼ਨਸ਼ਿਪ ਵੈਲਿਊ ਥ੍ਰੈਸ਼ਹੋਲਡ ਵਧਾਇਆ ਹੈ। ਪੰਜਾਬ ਯੂਨੀਵਰਸਿਟੀ ਲਾਹੌਰ ਵਿੱਚ UG admission test 1 October ਨੂੰ ਹੋਵੇਗਾ। ਫੇਜ਼ 2 ਲਈ ਆਨਲਾਈਨ ਅਪਲਾਈ pu.edu ਤੇ ਕਰੋ ਅਤੇ ਓਪਨ ਮੈਰਿਟ ਸੀਟਾਂ ਲਈ ਟੈਸਟ ਜ਼ਰੂਰੀ ਹੈ। ਵਿਦਿਆਰਥੀਆਂ ਨੂੰ ਤਿਆਰੀਆਂ ਤੇਜ਼ ਕਰਨੀਆਂ ਚਾਹੀਦੀਆਂ ਹਨ ਅਤੇ ਅਪਡੇਟਸ ਚੈੱਕ ਕਰਨੀਆਂ ਚਾਹੀਦੀਆਂ ਹਨ। ਨੈਸ਼ਨਲ ਕਬੱਡੀ ਚੈਂਪੀਅਨਸ਼ਿਪ 2025 ਪੰਜਾਬ ਸਟੇਡੀਅਮ ਵਿੱਚ ਸ਼ੁਰੂ ਹੋਈ। ਪਾਕਿਸਤਾਨੀ ਟੀਮਾਂ ਜਿਵੇਂ ਆਰਮੀ, ਨੇਵੀ ਅਤੇ ਪੰਜਾਬ ਵਿਚਕਾਰ ਮੈਚਾਂ ਹੋਣਗੀਆਂ। ਇਹ 5 ਦਿਨ ਦਾ ਇਵੈਂਟ ਖੇਡ ਉਤਸ਼ਾਹ ਵਧਾਏਗਾ ਤੇ ਨਵੇਂ ਟੈਲੈਂਟ ਨੂੰ ਪ੍ਰੋਤਸਾਹਿਤ ਕਰੇਗਾ। ਪੰਜਾਬ ਵਿੱਚ ਹੜ੍ਹ ਪੀੜਤ ਵਿਦਿਆਰਥੀਆਂ ਲਈ ਰਾਹਤ ਪੈਕੇਜ ਐਲਾਨਿਆ ਗਿਆ। ਇਹ ਵਿਦਿਆਰਥੀਆਂ ਦੇ ਬੋਝ ਨੂੰ ਘਟਾਏਗਾ ਤੇ ਪੜ੍ਹਾਈ ਜਾਰੀ ਰੱਖਣ ਵਿੱਚ ਮਦਦ ਕਰੇਗਾ। ਕੇਂਦਰੀ ਕੈਬਨਿਟ ਨੇ ਰਬੀ ਫਸਲਾਂ ਜਿਵੇਂ ਕਣਕ ਅਤੇ ਸਰ੍ਹੋਂ ਵਿੱਚ MSP ਵਧਾਈ ਹੈ। 2026-27 ਤੋਂ ਨਵੇਂ ਰੇਟ ਲਾਗੂ ਹੋਣਗੇ ਅਤੇ ਕਿਸਾਨਾਂ ਨੂੰ ਲਾਭ ਹੋਵੇਗਾ। ਇਹ ਫੈਸਲਾ ਪੰਜਾਬ ਵਰਗੇ ਖੇਤੀਬਾੜੀ ਸੂਬਿਆਂ ਲਈ ਰਾਹਤ ਵਾਲਾ ਹੈ। ਪੰਜਾਬ ਵਿੱਚ ਬੈਂਕ ਹੌਲੀਡੇਜ਼ ਅਕਤੂਬਰ 2025 ਵਿੱਚ ਗਾਂਧੀ ਜਯੰਤੀ, ਦੁਸਹਿਰਾ ਤੇ ਦੀਵਾਲੀ ਤੇ ਹੋਣਗੇ। ਬੈਂਕਾਂ ਨੂੰ ਬੰਦ ਰੱਖਣ ਦੇ ਨਿਰਦੇਸ਼ ਜਾਰੀ ਹੋਏ ਹਨ ਅਤੇ ਗ੍ਰਾਹਕਾਂ ਨੂੰ ਅਗਾਊਂ ਯੋਜਨਾ ਬਣਾਉਣੀ ਚਾਹੀਦੀ ਹੈ। ਰਾਜ ਵਿੱਚ ਸਟੇਟ ਸਪੈਸੀਫਿਕ ਹੌਲੀਡੇਜ਼ ਵੀ ਹਨ। ਪੰਜਾਬ ਵਿੱਚ ਆਜੀਵਿਕਾ ਕਾਊਂਟਰ ਸ਼ੁਰੂ ਹੋਇਆ, ਜੋ ਵਿਰਾਸਤੀ ਰੰਗ ਅਤੇ ਪਰੰਪਰਾਵਾਂ ਨੂੰ ਉਤਸ਼ਾਹਿਤ ਕਰੇਗਾ। ਫੁਲਕਾਰੀ, ਜੁੱਤੀਆਂ ਤੇ ਆਰਗੈਨਿਕ ਖੁਰਾਕ ਵਰਗੀਆਂ ਚੀਜ਼ਾਂ ਵਿਕਰੀ ਹੋਣਗੀਆਂ। ਇਹ ਪਹਿਲ ਗਰੀਬਾਂ ਨੂੰ ਆਮਦਨ ਦੇ ਸਵਾਵਲੰਬਨ ਪ੍ਰਦਾਨ ਕਰੇਗੀ। ਪੰਜਾਬ ਵਿੱਚ ਹੜ੍ਹਾਂ ਕਾਰਨ ਪਸ਼ੂ ਪੰਛੀਆਂ ਨੂੰ ਵੱਡਾ ਨੁਕਸਾਨ ਹੋਇਆ ਹੈ। 502 ਪਸ਼ੂ ਮਰੇ ਅਤੇ 6551 ਪੰਛੀ ਡੁੱਬ ਗਏ, ਸਭ ਤੋਂ ਵੱਧ ਅੰਮ੍ਰਿਤਸਰ ਵਿੱਚ। ਸਰਕਾਰ ਨੇ ਮੁਆਵਜ਼ੇ ਅਤੇ ਮੁੜ ਪੁਨਰਵਾਸ ਲਈ ਕਦਮ ਚੁੱਕਣੇ ਪੈਣਗੇ।
ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਵਿੱਚ ਦੁਸਹਿਰੇ ਨੂੰ ਧੂਮ-ਧਾਮ ਨਾਲ ਮਨਾਇਆ ਗਿਆ। ਬਠਿੰਡਾ ਵਿੱਚ ਚਿੱਟੇ ਰਾਵਣ ਦਾ ਦਹਨ ਕੀਤਾ ਗਿਆ, ਜੋ ਅਸੂਰਾਂ ਦੇ ਅੰਤ ਦਾ ਪ੍ਰਤੀਕ ਹੈ। ਹਜ਼ਾਰਾਂ ਲੋਕਾਂ ਨੇ ਰਾਮ ਤਖਤ ਵਾਲੇ ਤੀਰ ਚਲਾਉਣ ਵਾਲੇ ਸਮਾਗਮ ਵਿੱਚ ਹਿੱਸਾ ਲਿਆ। ਲੁਧਿਆਣਾ ਅੰਮ੍ਰਿਤਸਰ ਹਾਈਵੇ ਤੇ ਗੈਸ ਸਿਲੰਡਰਾਂ ਨਾਲ ਭਰੀ ਛੋਟੀ ਹਾਥੀ ਨੂੰ ਫੋਰਚੂਨਰ ਨੇ ਟੱਕਰ ਮਾਰ ਦਿੱਤੀ। ਧਮਾਕੇ ਦੇ ਖਤਰੇ ਤੋਂ ਬਾਅਦ ਟ੍ਰੈਫਿਕ ਰੁਕ ਗਿਆ, ਪਰ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪੁਲਿਸ ਨੇ ਡਰਾਈਵਰਾਂ ਵਿਰੁੱਧ SMV act ਅਧੀਨ ਕੇਸ ਦਰਜ ਕੀਤਾ ਹੈ। ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਪੰਜਾਬ ਦੇ ਸਕੂਲਾਂ ਆਫ ਐਮੀਨੈਂਸ ਵਿੱਚ ਅਵਿਟਰਨ ਮਿਗ-21 ਜਹਾਜ਼ ਖੜਾਉਣ ਦੀ ਮੰਗ ਕੀਤੀ। ਇਹ ਕਦਮ ਨੌਜਵਾਨਾਂ ਵਿੱਚ ਵਿਗਿਆਨ ਅਤੇ ਰੱਖਿਆ ਭਾਵਨਾ ਜਗਾਏਗਾ। ਹਵਾਈ ਸੈਨਾ ਮੁਖੀ ਨੂੰ ਭੇਜੇ ਪੱਤਰ ਵਿੱਚ ਵਿਸਥਾਰ ਨਾਲ ਯੋਜਨਾ ਦੱਸੀ ਗਈ ਹੈ। ਫਾਜ਼ਿਲਕਾ ਜ਼ਿਲ੍ਹੇ ਦੇ ਅਬੋਹਰ ਵਿੱਚ ਸਰਾਭਾ ਨਗਰ ਪੰਚਾਇਤ ਦੀ ਗ੍ਰਾਮ ਸਭਾ ਨੇ 5 ਕਿੱਲੇ ਜ਼ਮੀਨ ਤੇ ਕਬਜ਼ੇ ਵਿਰੁੱਧ ਰੋਸ ਪ੍ਰਗਟ ਕੀਤਾ। ਕੁਝ ਗੁੰਡਾ ਅਨਸਰਾਂ ਵੱਲੋਂ ਲੰਬੇ ਸਮੇਂ ਤੋਂ ਅਨਿਆਂ ਕੀਤਾ ਜਾ ਰਿਹਾ ਹੈ। ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ, ਜੋ ਵਿਵਾਦ ਨੂੰ ਸਮਾਪਤ ਕਰਨ ਲਈ ਕਾਰਵਾਈ ਕਰੇਗੀ। ਗੁਰਦਾਸਪੁਰ ਵਿੱਚ ਘਰੇਲੂ ਝਗੜੇ ਵਿੱਚ ਬਹੂ ਨੇ ਸੱਸ ਤੇ ਹਮਲਾ ਕੀਤਾ ਤੇ ਥੱਪੜਾਂ ਦੀ ਬੌਂਦ ਖੋਲ੍ਹ ਦਿੱਤੀ। ਪਤੀ ਨੂੰ ਵੀ ਬੇਰਹਿਮੀ ਨਾਲ ਕੁੱਟਿਆ ਗਿਆ, ਜਿਸ ਨਾਲ ਪੜੋਸੀਆਂ ਵਿੱਚ ਰੋਸ ਫੈਲ ਗਿਆ। ਪੁਲਿਸ ਨੇ ਬਿਆਨ ਰਿਕਾਰਡ ਕੀਤੇ ਅਤੇ ਮਾਮਲੇ ਨੂੰ ਸੁਲਝਾਉਣ ਲਈ ਕਾਉਂਸਲਿੰਗ ਸ਼ੁਰੂ ਕੀਤੀ। ਬਟਾਲਾ ਵਿੱਚ ਦੁਸਹਿਰੇ ਨੂੰ ਖਾਸ ਤਰੀਕੇ ਨਾਲ ਮਨਾਇਆ ਗਿਆ, ਜਿੱਥੇ ਦਿਨ ਦੇ ਉਜਾਲੇ ਵਿੱਚ ਲੰਕਾ ਦਹਿਨ ਕੀਤਾ ਗਿਆ। ਹਜ਼ਾਰਾਂ ਭਾਈਚਾਰੇ ਵਾਲਿਆਂ ਨੇ ਰਾਮਲੀਲਾ ਵਿੱਚ ਹਿੱਸਾ ਲਿਆ ਅਤੇ ਅਸੂਰਾਂ ਦੇ ਵਿਨਾਸ਼ ਨੂੰ ਚਿੱਤਰਾ ਕੀਤਾ। ਇਹ ਸਮਾਗਮ ਸਾਂਸਕ੍ਰਿਤਿਕ ਏਕਤਾ ਨੂੰ ਮਜ਼ਬੂਤ ਕਰਨ ਵਾਲਾ ਸਾਬਿਤ ਹੋਇਆ।
ਮੌਸਮ ਵਿਭਾਗ ਨੇ ਪੰਜਾਬ ਵਿੱਚ ਅਗਲੇ 3 ਦਿਨਾਂ ਬਾਅਦ ਹਲਕੇ ਮੀਂਹ ਦੀ ਸੰਭਾਵਨਾ ਜ਼ਾਹਰ ਕੀਤੀ ਹੈ। ਕੁਝ ਜ਼ਿਲ੍ਹਿਆਂ ਵਿੱਚ ਤਾਪਮਾਨ ਵਿੱਚ ਗਿਰਾਵਟ ਆਵੇਗੀ, ਜੋ ਕਿਸਾਨਾਂ ਲਈ ਚੁਣੌਤੀ ਪੈ ਸਕਦੀ ਹੈ। ਲੋਕਾਂ ਨੂੰ ਬਾਹਰ ਨਿਕਲਦੇ ਸਮੇਂ ਸਾਵਧਾਨ ਰਹਿਣ ਅਤੇ ਫਸਲਾਂ ਦੀ ਜਾਂਚ ਕਰਨ ਦੀ ਸਲਾਹ ਦਿੱਤੀ। ਖੰਨਾ ਸ਼ਹਿਰ ਵਿੱਚ ਬੇਲਗਾਮ ਕੁੱਤਿਆਂ ਨੇ ਰਾਹਗੀਰਾਂ, ਖਾਸ ਕਰ ਨਿਆਣਿਆਂ ਲਈ ਖਤਰਾ ਬਣ ਗਏ ਹਨ। ਦਿਨ ਦਿਹਾੜੇ ਹਮਲੇ ਵਧਣ ਕਾਰਨ ਲੋਕ ਡਰ ਨਾਲ ਘਰਾਂ ਵਿੱਚ ਬੈਠ ਰਹੇ ਹਨ ਅਤੇ ਸਥਾਨਕ ਪ੍ਰਸ਼ਾਸਨ ਨੂੰ ਸ਼ਿਕਾਇਤਾਂ ਮਿਲ ਰਹੀਆਂ ਹਨ। ਮਿਊਨਿਸਪਲ ਕੌਂਸਲ ਨੇ ਵੈਕਸੀਨੇਸ਼ਨ ਅਭਿਆਨ ਤੇਜ਼ ਕੀਤਾ ਹੈ ਤਾਂ ਜੋ ਹਾਦਸੇ ਰੋਕੇ ਜਾ ਸਕਣ। ਲੁਧਿਆਣੇ ਦੇ ਦਰੇਸੀ ਗਰਾਊਂਡ ਵਿੱਚ ਦੁਸਹਿਰੇ ਤੇ 121 ਫੁੱਟ ਉਚਾਈ ਵਾਲੇ ਰਾਵਣ ਦਾ ਦਹਨ ਕੀਤਾ ਗਿਆ, ਜਿਸ ਨਾਲ ਹਵਾ ਵਿੱਚ ਰੰਗ-ਬਰੰਗੀ ਆਤਿਸ਼ਬਾਜ਼ੀਆਂ ਛਿੜਕੀਆਂ। ਹਜ਼ਾਰਾਂ ਲੋਕਾਂ ਨੇ ਰਾਮਲੀਲਾ ਵੇਖੀ ਅਤੇ ਅਸੂਰਾਂ ਦੇ ਵਿਨਾਸ਼ ਨੂੰ ਚਿੱਤਰਾ ਕੀਤਾ। ਇਹ ਸਮਾਗਮ ਪੰਜਾਬੀ ਸੱਭਿਆਚਾਰ ਨੂੰ ਜੀਂਦਾ ਰੱਖਣ ਵਾਲਾ ਅਤੇ ਏਕਤਾ ਦਾ ਪ੍ਰਤੀਕ ਬਣਿਆ।
ਜੇਕਰ ਤੁਹਾਨੂੰ ਇਸ ਚੈਨਲ ਤੇ ਦਿੱਤੀ ਗਈ ਜਾਣਕਾਰੀ ਅਤੇ ਖਬਰਾਂ ਸਹੀ ਅਤੇ ਦਰੁਸਤ ਲੱਗੀਆਂ, ਤਾਂ ਸਾਨੂੰ ਵੀਡੀਓ ਦੇ ਕਮੈਂਟ ਸੈਕਸ਼ਨ ਵਿੱਚ ਆਪਣਾ ਸੁਝਾਅ ਜ਼ਰੂਰ ਦੇਣਾ ਅਤੇ ਬਾਕੀ ਦੋਸਤਾਂ ਨੂੰ ਵੀ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।